ਤੁਹਾਨੂੰ ਬੁਲਾਇਆ ਸੀ ਤੇ ਮੈਂ ਇੱਦਾਂ ਆ, ਦੋਨੋਂ ਹੋਟਲ ਬੰਦ ਕਰਕੇ ਸਾਡਾ ਰੈਸਟੋਰੈਂਟ ਆ।
ਨੰਨੂ ਭਾਈ, ਥੋੜਾ ਮੇਰੇ ਭਾਜੀ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵੰਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਗੁਰੂ ਤੇਗ ਬਹਾਦਰ ਨਗਰ।
ਸਰ, ਕੀ ਇੰਸੀਡੈਂਟ ਕੀ ਹੋਇਆ?
ਇੰਸੀਡੈਂਟ ਇੱਦਾਂ ਹੋਇਆ ਕਿ ਜਿੱਦਾਂ ਰੋਜ਼ ਦੀ ਤਰ੍ਹਾਂ ਮੇਰਾ ਬ੍ਰਦਰ ਇੱਥੋਂ ਜਾਂਦੇ ਆ ਤੇ ਅੱਜ ਮੈਂ ਨਾਲ ਸੀ ਉਹਨਾਂ ਦੇ ਜਾਣਾ, ਤੇ ਜਦੋਂ ਅਸੀਂ ਸਟੇਸ਼ਨ ਨਾਲ ਦੀ ਲੰਘੇ ਤੇ ਸਟੇਸ਼ਨ ਦੇ ਸਾਡੇ ਮੂਹਰੇ ਇੱਕ ਗੱਡੀ ਲੱਗੀ ਸੀ ਤੇ ਸਾਈਡ ਤੇ ਟ੍ਰੈਫਿਕ ਜਾਮ ਸੀ।
ਜੀ।
ਅਸੀਂ ਉਹਨਾਂ ਨੂੰ ਕਿਹਾ ਕਿ ਭਾਜੀ, ਮਤਲਬ ਜਦੋਂ ਟ੍ਰੈਫਿਕ ਲੰਘਿਆ, ਅਸੀਂ ਗੱਡੀ ਮੂਹਰੇ ਕਰਕੇ ਕਿਹਾ ਕਿ ਭਾਜੀ ਵੀ ਗੱਡੀ ਤੁਸੀਂ ਮਾੜੀ ਜਿਹੀ ਅੱਗੇ ਕਰਦੇ, ਟ੍ਰੈਫਿਕ ਨਿਕਲ ਜਾਣੀ, ਕਿੰਨੀ ਦੇਰ ਅਸੀਂ ਪਿੱਛੇ ਖੜ੍ਹੇ ਨੇ ਤੁਹਾਡੇ। ਉਹ ਕਹਿੰਦਾ ਭਾਜੀ ਅਸੀਂ ਨਹੀਂ ਕਰਨੀ ਪਿੱਛੇ, ਤੂੰ ਉੱਪਰੋਂ ਦੀ ਕੱਢ ਲੈਂਦਾ। ਮੈਂ ਕਿਹਾ ਕਮਾਲ ਕਰੀ ਜਾਂਦੇ ਭਾਜੀ, ਉੱਪਰੋਂ ਦੀ ਕਿੱਦਾਂ ਨਿਕਲੂ ਗੱਡੀ? ਮੈਂ ਉਹ ਕਹਿੰਦਾ, ਮੈਂ ਪੁੱਛਿਆ ਭਾਜੀ ਕਾਹਦੀ ਮਤਲਬ ਤੁਸੀਂ ਕਰੀ ਜਾਂਦੇ ਹੋ? ਅਸੀਂ ਕਹਿੰਦਾ ਬਦਮਾਸ਼ ਹੁੰਦੇ ਅਸੀਂ। ਮੈਂ ਕਿਹਾ ਮਤਲਬ ਕੀ, ਮਤਲਬ ਗਲਤ ਬੋਲੇ ਲਹਿਜੇ ਆ। ਫਿਰ ਅਸੀਂ ਕਿਹਾ ਵੀ ਖਾਧੀ ਪੀਤੀ ਅਸੀਂ ਨਿਕਲੀਏ। ਅਸੀਂ ਜਦੋਂ ਅੱਗੇ ਨਿਕਲੇ, ਹੌਲੀ ਹੌਲੀ ਆਰਾਮ ਨਾਲ ਗਏ ਤੇ ਸਾਡੇ ਭਾਣੇ ਗੱਲ ਖਤਮ। ਉਹਨਾਂ ਨੇ ਲਿਆ ਕੇ ਗੱਡੀ ਮੂਹਰੇ ਲਿਆ ਲਾਤੀ ਤੇ ਇੱਕ ਜਣਾ ਪਰਲੀ ਸਾਈਡ ਤੋਂ ਰਿਵਾਲਵਰ ਲੈ ਕੇ ਨਿਕਲਿਆ ਬੱਤੀ ਬੋਰ ਦੀ, ਉਹਨੇ ਰੌਂਦ ਚਲਾਏ, ਦੋ ਰੌਂਦ।
ਸਰ, ਜਿਹੜੀ ਗੋਲੀ ਚਲਾਈ ਹੈ ਤੁਹਾਡੇ ਵੱਲ ਨੂੰ ਕਰਕੇ ਚਲਾਈ, ਹਵਾਈ ਫਾਇਰ ਕੀਤੀ ਹੈ, ਜ਼ਮੀਨ ਤੇ ਕੀਤੀ ਹੈ?
ਦੇਖੋ, ਹਫੜਾ ਤਫੜੀ 'ਚ ਮੈਨੂੰ ਇਹ ਨਹੀਂ ਪਤਾ ਉਹਨੇ ਗੋਲੀ ਚਲਾਈ ਹੈ, ਇਹ ਨਹੀਂ ਪਤਾ ਸਾਹਮਣੇ ਚਲਾਈ ਜਾਂ ਹਵਾ ਨੂੰ ਚਲਾਈ ਕਿੱਦਾਂ।
ਇਹ ਤਿੰਨ ਜਣੇ ਸੀ, ਕਿਹੜੀ ਗੱਡੀ ਸੀ?
ਤੇ ਇੱਕ ਗੋਲੀ ਉੱਦਾਂ ਜਿਹੜੇ ਇੱਕ ਗੋਲੀ ਦਾ ਦੂਜੇ ਭਾਈ ਦੇ ਹੱਥ ਤੇ ਜਿੱਦਾਂ ਚੰਗਿਆੜੇ ਪਏ, ਕੋਲ ਆ ਕੇ ਚਲਾਈ। ਉਹ ਵਿਚਾਰਾ ਤਾਕੀ 'ਚ ਵੜ- ਭਾਜੀ ਬਹਿੰਦਾ ਪਿਆ ਸੀ ਕਿ ਮਤਲਬ ਜਾਨ ਨੂੰ ਖਤਰਾ, ਅਸੀਂ ਨਿਕਲੀਏ।
ਕਿੰਨੇ ਫਾਇਰ ਹੋਏ ਆ ਟੋਟਲ? ਕਿੰਨੇ ਫਾਇਰ ਹੋਏ ਆ ਟੋਟਲ?
ਉਹਨੂੰ ਤਾਕੀ ਨਹੀਂ ਸਾਨੂੰ ਬੰਦ ਕਰਨ ਦਿੱਤਾ। ਦੋ ਫਾਇਰ ਹੋਏ ਟੋਟਲ।
ਦੋ। ਤੇ ਪੁਲਿਸ ਨੇ ਖੋਲ ਕਿੰਨੀ ਬਰਾਮਦ ਕੀਤੀ ਹੈ?
ਦੋਨੇ ਖੋਲ ਪੁਲਿਸ ਨੇ ਬਰਾਮਦ ਬਰਾਮਦ ਕਰ ਲਏ।
ਇਹ ਕਿਹੜੀ ਗੱਡੀ ਦੇ ਵਿੱਚ ਸੀਗੇ ਸਰ?
ਇਹ ਸਵਿਫਟ ਗੱਡੀ ਸੀ, ਉਹ ਗੱਡੀ ਦਾ ਨੰਬਰ ਸੀਗਾ ਪੀ ਬੀ ਜ਼ੀਰੋ ਅੱਠ ਡੀ ਕੇ ਜ਼ੀਰੋ ਨੌ ਇੱਕ ਅੱਠ।
ਤੁਸੀਂ ਕਿੱਥੋਂ ਆ ਰਹੇ ਸੀਗੇ ਤੇ ਕਿੱਥੇ ਜਾ ਰਹੇ ਸੀਗੇ?
ਅਸੀਂ ਮਾਡਲ ਟਾਊਨ ਤੋਂ ਆ ਰਹੇ ਸੀ, ਕਰਤਾਰਪੁਰ ਸਾਹਿਬ ਜਾ ਰਹੇ ਸੀ ਆਪਣਾ।
ਆਪਣੀ ਰਿਹਾਇਸ਼ ਤੇ ਹੀ ਘਰ ਜਾ ਰਹੇ ਸੀ?
ਰਿਹਾਇਸ਼ ਭਾਜੀ ਦੀ ਸੀ, ਅੱਜ ਮੈਂ ਨਾਲ ਚੱਲਾਂ ਸੀ।
ਕੀ ਕੋਈ ਕੀ ਲੱਗਦਾ ਕਿ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਅਚਾਨਕ ਇਹ ਜਿਹੜੀ ਘਟਨਾ ਹੋਈ ਹੈ?
ਜਥੇਬੰਦੀ ਦੇ ਪ੍ਰਧਾਨ ਆ, ਹੋ ਸਕਦਾ ਉਹਨਾਂ ਨਾਲ ਭਾਵੇਂ ਪੁਰਾਣੀ ਜਥੇ, ਜਿੱਦਾਂ ਉਹ ਆਵਾਜ਼ੇ ਕੌਮ ਦੇ ਪ੍ਰਧਾਨ ਆ ਮਨਜੀਤ ਸਿੰਘ ਕਰਤਾਰਪੁਰ, ਉਹਨਾਂ ਨਾਲ ਕੋਈ ਹੋਵੇ ਤਾਂ ਕਹਿ ਨਹੀਂ ਸਕਦਾ, ਆਪਣੀ ਨਹੀਂ ਹੈਗੀ ਕਿਸੇ ਨਾਲ ਵੀ ਜਥੇਬੰਦਕ ਰੂਪ ਚ ਉਹਨਾਂ ਦੀ ਕੋਈ ਹੋਵੇ ਪੁਰਾਣੀ, ਸਾਨੂੰ ਨਹੀਂ ਪਤਾ।
ਕੀ ਲੱਗਦਾ ਕਿ
ਉੱਦਾਂ ਸਾਡਾ ਇੱਥੇ ਇਦਾਂ ਦਾ ਕੋਈ ਨਹੀਂ ਸੀਗਾ ਕਿ ਪੁਰਾਣਾ ਹਿਸਾਬ ਦਾ ਸੀ।
ਇਹਦੇ ਰਿਗਾਰਡਿੰਗ ਸਰ ਸ਼ਿਕਾਇਤ ਤੁਸੀਂ ਕੰਟਰੋਲ ਤੇ ਦਿੱਤੀ ਹੈ, ਥਾਣੇ ਦਿੱਤੀ, ਕਿੱਥੇ ਦਿੱਤੀ?
ਥਾਣੇ ਦਿੱਤੀ ਹੈ, ਛਾਣਬੀਨ ਕਰਦੇ ਪਏ ਆ।
ਹੂੰ
ਤੇ ਕੀ ਆਸ਼ਵਾਸਨ ਦਿੱਤਾ ਗਿਆ ਹੈ?
ਆਸ਼ਵਾਸਨ ਇਹੀ ਹੈ ਕਿ ਜੋ ਬਣ- ਬਣਦਾ ਜਿਹੜਾ ਸਾਡਾ ਇਨਸਾਫ ਸਾਨੂੰ ਮਿਲੂ।
ਮੌਕੇ ਤੇ ਸੀਸੀਟੀਵੀਜ਼ ਵਗੈਰਾ ਖੰਗਾਲੀ ਗਈ, ਕੁਝ ਪਤਾ ਲੱਗਾ?
ਹਾਂਜੀ, ਉਹ ਕਰ ਰਹੇ ਆ, ਹਜੇ ਛਾਣਬੀਨ ਜਾਰੀ ਹੈ, ਕਰਦੇ ਪਏ ਆ। ਪ੍ਰਸ਼ਾਸਨ ਪ੍ਰੋਪਰ ਪ੍ਰੋਪਰ ਤਰੀਕੇ ਨਾਲ ਸਾਥ ਦੇ ਰਿਹਾ ਆਪਣਾ, ਪੂਰੀ ਛਾਣਬੀਨ ਕਰ ਰਹੇ ਆ।
ਜੀ।
Thank you.
Sir, ਦੇਰ ਰਾਤ ਜਿਹੜੀ ਰੇਲਵੇ ਸਟੇਸ਼ਨ ਉੱਤੇ ਗੋਲੀ ਚੱਲੀ ਹੈ, ਕੀ ਮਾਮਲਾ ਸਰ?
ਮਾਮਲਾ ਇਹ ਆਪਣੀ ਦੁਕਾਨ ਰੈਸਟੋਰੈਂਟ ਸਲਾਦ ਮਾਸਟਰ ਇਹ ਦੁਕਾਨ ਕਰਦੇ ਸੀ ਆਪਣੇ ਮਾਡਲ ਟਾਊਨ ਸੁਹਾਨੀ ਪਾਰਕ ਦੇ ਲਾਗੇ।
ਜੀ।
ਉਹਨੂੰ ਬੰਦ ਕਰਕੇ ਤੇ ਇੱਧਰ ਦੀ ਰਸਤਾ ਪੈਂਦਾ ਇਹਨਾਂ ਦੇ ਘਰ ਜਾਂਦਾ, ਕਰਤਾਰਪੁਰ ਦੇ ਰਹਿਣ ਵਾਲੇ ਮਨਜੀਤ ਸਿੰਘ ਜਿਹੜਾ ਇੱਕ ਕਰਤਾਰਪੁਰ ਦਾ ਰਹਿਣ ਵਾਲਾ, ਨਾਲ ਇਹਦੇ ਜਸਵਿੰਦਰ ਸਿੰਘ ਇਹ ਦੋਨੋਂ ਆ ਰਹੇ ਸੀ ਤੇ ਇਹਨੇ ਗੱਡੀ ਜਦੋਂ ਉਹਨਾਂ ਨੇ ਅੱਗੇ ਕੱਢਣ ਲੱਗੇ ਤੇ ਗੱਡੀ ਪਹਿਲਾਂ ਖੜੀ ਸੀ ਇੱਥੇ ਤੇ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਸਾਈਡ ਤੇ ਕਰ ਲਓ।
ਹੂੰ ਜੀ। ਹੂੰ
ਜਦੋਂ ਉਹਨਾਂ ਨੇ ਉਹ ਕਹਿੰਦੇ ਕਿ ਅਸੀਂ ਨਹੀਂ ਕਰਨੀ, ਸਾਈਡ ਤੇ ਕਰਨੀ, ਉਹਨਾਂ ਨੇ ਬਹਿਸਬਾਜ਼ੀ ਤੋਂ ਬਾਅਦ ਇਹ ਗੱਡੀ 'ਚ ਬੈਠਣ ਲੱਗੇ ਤੇ ਉਹਨਾਂ ਨੇ ਉਹ ਉਤਰ ਕੇ ਗੱਡੀ ਤੋਂ ਬਹਿਸਬਾਜ਼ੀ ਹੁੰਦੀ ਰਹੀ ਇਹਨਾਂ ਦੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਗੱਡੀ ਦੇ ਲੱਗੇ ਨੇ ਅਹ, ਲੱਗੇ ਤੇ ਉਹਨੇ ਵੱਟ ਮਾਰਿਆ ਕਿਤੇ ਤੇ ਜਾਂ ਤੇ ਰਿਵਾਲਵਰ ਦਾ ਹੋਊਗਾ ਜਾਂ ਕਿਸੇ ਚੀਜ਼ ਦਾ।
ਜੀ।
ਉਹਦੇ ਨਾਲ ਇਹਦਾ ਮੁੰਡੇ ਤੇ ਸੱਟ ਲੱਗ ਗਈ। ਦੂਜੇ ਨੇ ਕਿਹਾ ਵੀ ਚਲੋ ਝਗੜਾ ਕਾਹਨੂੰ ਕਰਨਾ, ਨਿਕਲ ਜੇ।
ਹੂੰ।
ਇਹਨਾਂ ਗੱਡੀ ਸਾਈਡ ਤੇ ਕਰਕੇ ਨ- ਕੱਢ- ਨਿਕਲੇ ਤੇ ਇਹਨਾਂ ਨੇ ਮਗਰੋਂ ਫਾਇਰ ਕਰ
ਹੂੰ, ਕੀ ਲੱਗਦਾ ਕਿ ਇਹ ਰਸਤਾ ਮੰਗਣ ਕਰਕੇ ਜਿਹੜਾ ਹੈ ਫਾਇਰ ਹੋਇਆ?
ਇਹ ਬਹਿਸਬਾਜ਼ੀ ਤੋਂ ਹੀ ਹੋਇਆ ਇਹਨਾਂ, ਬਾਕੀ ਕੋਈ ਨਿੱਜੀ ਰੰਜਿਸ਼ ਦਾ ਬਾਅਦ ਦਾ ਹੀ ਪਤਾ ਲੱਗੂਗਾ। ਬਾਕੀ ਤਫਤੀਸ਼ ਲੱਗੀ ਹੈ, ਜੀਆਰਪੀ ਦੀ ਏਰੀਆ ਬੰਦਾ ਹੈ ਤੇ ਜੀਆਰਪੀ ਇੱਥੇ ਐਫਆਈਆਰ ਦਰਜ ਕਰਨਗੇ।
ਜੀ। ਪਤਾ ਲੱਗਿਆ ਜੀ ਹਮਲਾਵਰ ਜਿਹੜੇ ਸੀਗੇ, ਜਿਨ੍ਹਾਂ ਨੇ ਫਾਇਰ ਕੀਤੇ, ਕਾਹਦੇ ਤੇ ਸੀਗੇ?
ਐਸ ਮੌਕੇ ਤੇ ਅਸ਼ੋਕ ਕੁਮਾਰ ਜੀ ਉਹਨਾਂ ਦੇ ਜੀਆਰਪੀ ਦੇ ਆ ਗਏ ਸੀ ਉਦੋਂ ਤੇ ਉਹਨਾਂ ਨੂੰ ਹਵਾਲੇ ਕਰਤੇ ਆ, ਰੌਂਦ ਮਿਲ ਗਏ ਦੋ ਵੈਸੇ।
ਹੂੰ। ਜੀ।
ਹਾਂਜੀ।
ਅ, ਕਾਹਦੇ ਤੇ ਸੀਗੇ ਪ- ਸਰ ਜਿਹੜੇ ਨੌਜਵਾਨ?
ਉਹ ਵੀ ਕਾਰ ਤੇ ਹੀ ਗੱਡੀ, ਉਹ ਸਵਿਫਟ ਕਾਰ ਦੱਸਦੇ ਆ, ਗ੍ਰੇ ਕਲਰ ਦੀ ਸੀ।
ਹੂੰ। ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਫਾਇਰ?
ਉਹ ਤਿੰਨ ਜਣੇ ਦੱਸਦੇ ਜੀ।
ਹੂੰ, ਪਤਾ ਲੱਗਿਆ ਜੀ ਕੌਣ ਸੀਗੇ, ਕਿੱਥੇ ਦੇ ਰਹਿਣ ਵਾਲੇ ਸੀ?
ਪਰ ਇਹ ਗਾਂਹ 'ਚ ਹੁਣ ਤਫਤੀਸ਼ ਚੱਲਣ ਦੀ, ਗਾਂਹ ਪਤਾ ਲੱਗ ਜੂ।
ਠੀਕ।